ਜੀ ਤਰਨਤਾਰਨ ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨਸ਼ਹਿਰੋਪਨੂਆ ਦੇ ਵਿੱਚ ਨਿਸ਼ਾਨ ਚੌਧਰੀ ਦਾ ਜਿਹਦੀ ਜਿਹੜੇ ਮਰਡਰ ਤੋਂ ਬਾਅਦ ਸਤਾਨ ਸ਼ਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਈਤੀ ਸੀਗੀ ਉਸ ਤੋਂ ਬਾਅਦ 7 ਤਰੀਕ ਨੂੰ ਇੱਕ 루ੜੀਆਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ 7 ਨਿਸ਼ਾਨਾ ਗੈਂਗ ਵਨੂੰ ਲਈ ਗਈ ਸੀਗੀ ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ ਆ ਸਬਡਿਵੀਜ਼ਨ ਪੱਟੀ ਆ ਸੀਆਈਏ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬਡਿਵੀਜ਼ਨ ਗੋਇੰਡਵਾਲ ਇਹਨਾਂ ਸਾਰਿਆਂ ਨੇ ਆ ਸਾਡੀ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਵੀ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ ਇਹ ਦੋਨੋਂ ਮਰਡਰ ਕੇਸਿਸ ਟ੍ਰੇਸ ਕੀਤੇ ਨੇ ਏ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਸ ਇੱਕ ਜਿਹੜਾ ਇਹਨਾਂ ਦਾ ਮਾਡਿਊਲ ਸੀਗਾ ਉਹ ਦੋਨੋਂ ਇੱਕੋ ਹੀ ਮਾਡਿਊਲ ਨੇ ਕੀਤਾ ਸੀ ਦੋ ਜਣੇ ਸੀਗੇ ਜਿਹਦੇ ਵਿੱਚ ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭਾਲਾ ਹੈ ਜਿਹੜਾ ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੋਲਾ ਹੈ ਜਿਹੜਾ ਇਹ ਇਹਨਾਂ ਦੇ ਨਾਲ ਸੀਗਾ ਸਰਦੂਲ ਸਿੰਘ ਤੇ ਇੱਕ ਪਹਿਲਾ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ ਉਹਦੇ ਤੇ ਆਮ ਜਾਗ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ ਅ ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਡ ਨੇ ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀ ਵੀ ਮਿਲਣਗੀ ਬੜਾ ਕਤਲ ਕਰਨ ਦਾ ਮੋਟਿਵ ਕੀ ਸੀ ਨਾ ਕੀ ਕਰ ਰਹੇ ਸੀ ਉਹ ਦੋਨੋਂ ਜੋ ਦੋਨੋਂ ਵਾਰਦਾਤਾ ਸੀਗੇ ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ ਜਿਹੜਾ ਨਸ਼ਹਿਰਾ ਮਰਡਰ ਕੇਸ ਸੀ ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ ਉਹਦਾ ਮਰਡਰ ਹੋਇਆ ਸੀਗਾ ਉਹਦਾ ਬਦਲਾ ਲੈਣ ਲਈ ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹ ਜੀ ਪੋਸਟਰ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ ਪਰ ਇਹ ਜੋ ਦੋਨੋਂ ਕੇਸਸ ਨੇ ਇਹ ਸਤਨ ਸ਼ਰਧ ਦੇ ਕੈਂਟ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ ਜੇ ਬ੍ਰਾਮ ਦੀ ਜਿਹੜੀ ਇਹਦੀ ਚੱਲ ਰਹੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ ਛੋਟ ਰਿਕਵਰੀ ਹੋਏਗਾ ਜਿਹੜਾ ਤੁਸੀਂ ਮੈਂ ਵੀ ਦੱਸ ਰਿਹਾ ਸੀ ਜਿਹੜਾ ਫੈਮਲੀ ਇਹਨਾਂ ਦਾ ਕਰਗੋ ਇਸ ਤਰ੍ਹਾਂ ਸੀ ਬੰਦਾ ਮਾਰਿਆ ਸੀ ਕੀ ਉਸ ਸਤਨ ਸ਼ਰਧ ਸੱਤੇ ਦੀ ਫੈਮਲੀ ਤੋਂ ਬੰਦਾ ਮਾਰਿਆ ਗਿਆ ਸੀ ਜਿਹਦਾ ਮਤਲਬ ਲਿਖਣਾ ਜੀ ਔਰ ਉਹ ਕਬੱਡੀ ਖਿਡਾਰੀ ਬੰਦਾ ਕਿਸ ਨਾਲ ਰਿਲੇਟਡ ਤਾਂ ਨਹੀਂ ਜਾਂ ਕਬੱਡੀ ਖਿਡਾਰੀ ਇਹਨਾਂ ਦੀ ਖੇਤੀ ਸਟੋਰਰ ਹਾਂ ਜੀ ਰੇਤੀਸ ਤੋਂ ਰੋਲ ਹੈ। ਇਹ 15 ਉਹਨਾਂ ਇਹਨਾਂ ਨੂੰ ਮਾਰ ਲਿਆ ਮੈਡਮ। ਹਾਂ ਜੀ ਇਹਨਾਂ ਨੂੰ ਮਾਰ ਲਿਆ। ਇਸ ਕੇਸ ਚ ਤੱਕ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ। ਬੁੱਲ ਵੀ ਰੋਕ ਇਨਵੋਲਡ ਨੇ। ਉਹਨਾਂ ਦੀ ਭਾਲ ਜਾਰੀ ਹੈ। ਇਹ ਮੈਡਮ ਹਾਇਰ ਕੀਤੇ ਕਿ ਅਸੀਂ ਪੈਸੇ ਦੇ ਕੇ ਇਹਨਾਂ ਨੂੰ ਹਾਇਰ ਕੀਤਾ। ਜੀ ਹਾਂ। ਜੀ ਹਾਂ। ਜੀ ਹਾਂ। ਇਹਨਾਂ ਨੂੰ ਸਾਰਾ ਜਿਹੜਾ ਹੈਗਾ ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ। ਤੇ ਐਸਸ ਸਮਝ ਆਇਆ ਕਿ ਉਹ ਦੱਸ ਰਹੇ ਉਹ ਸਾਰਾ ਕੁਝ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਕਿ ਮੈਂ ਕਿਹਾ ਕਿ ਇਸ ਕੇਸ ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਡ ਲੱਗ ਰਹੇ ਨੇ ਤੇ ਅਸੀਂ ਹਜੇ ਨੂੰ ਇਨਵੈਸਟੀਗੇਟ ਅੱਗੇ ਕਰਾਂਗੇ ਮੈਡਮ ਇਹ ਕੁਝ ਡਰਗ ਵਗੈਰਾ ਦਾ ਹੈ ਤੇ ਲੰਦੇ ਜਿਹਾ ਡਰਗ ਉਹਨਾਂ ਨਾਲ ਸ਼ੇਧਿਆ ਦੀ ਹੋਣ ਦੇਖੋ ਜੀ ਜੋ ਵੀ ਕੁਝ ਵੀ ਹੈਗਾ ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਥੈਂਕ ਯੂ